ਦੋਸਤੋ, ਜਹਾਜ਼ ਦੇ ਵਿੱਚ ਇਹ ਅੰਦਰੂਨੀ ਗੱਲ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗੀ ਤੇ ਅਸੀਂ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੇ ਨਾਲ ਕਮੈਂਟ ਕਰ ਦਿਓ। ਦੱਸ ਦਿੰਦੇ ਹਾਂ ਕਿ ਜਹਾਜ਼ ਦੇ ਵਿੱਚ ਜੋ ਮੇਨ ਗੇਟ ਹੁੰਦਾ, ਜਿੱਥੇ ਕਸਟਮਰ ਅੰਦਰ ਐਂਟਰ ਹੁੰਦੇ ਨੇ, ਤਾਂ ਉਹ ਮੇਨ ਗੇਟ ਮੈਨੂਅਲ ਹੁੰਦਾ ਹੈ। ਅੱਜ ਤੱਕ ਉਹ ਆਟੋਮੈਟਿਕ ਕਿਉਂ ਨਹੀਂ ਲਗਾਇਆ ਗਿਆ, ਕਿਉਂ ਨਹੀਂ ਉਸ ਨੂੰ ਆਟੋਮੈਟਿਕ ਤਰੀਕੇ ਦੇ ਨਾਲ ਬੰਦ ਕੀਤਾ ਜਾਂਦਾ? ਇਸ ਦੇ ਪਿੱਛੇ ਬਹੁਤ ਵੱਡਾ ਰੀਜ਼ਨ ਹੈ। ਇਸ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ। ਭਾਵੇਂ ਲੋਕ ਕੈਨੇਡਾ, ਅਮਰੀਕਾ ਤੱਕ ਪਹੁੰਚ ਚੁੱਕੇ ਨੇ, ਬਾਰ-ਬਾਰ ਸਫ਼ਰ ਕਰਦੇ ਨੇ ਜਹਾਜ਼ਾਂ ਦੇ ਵਿੱਚ, ਪਰ ਇਸ ਦੀ ਜਾਣਕਾਰੀ ਕਈ ਲੋਕਾਂ ਨੂੰ ਨਹੀਂ ਪਤਾ। ਪਰ ਅੱਜ ਅਸੀਂ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ। ਇਸ ਵੀਡੀਓ ਨੂੰ ਅੱਗੇ ਵੀ ਤੁਸੀਂ ਸ਼ੇਅਰ ਕਰ ਦਿਓ ਦੋਸਤ ਮਿੱਤਰਾਂ ਤੱਕ, ਉਹਨਾਂ ਨੂੰ ਪਤਾ ਲੱਗ ਸਕੇ। ਦੱਸਦੇ ਨੇ ਕਿ ਜਹਾਜ਼ ਦੇ ਵਿੱਚ ਹੋਰ ਚੀਜ਼ਾਂ ਬਹੁਤ ਆਟੋਮੈਟਿਕ ਹੁੰਦੀਆਂ ਨੇ, ਭਾਵੇਂ ਅੰਦਰ ਬਾਥਰੂਮ ਦੇ ਦਰਵਾਜ਼ੇ ਦੀ ਗੱਲ ਕਰੀਏ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਇਸ ਤਰੀਕੇ ਦੇ ਸਵਿੱਚ ਲੱਗੇ ਹੁੰਦੇ ਨੇ ਜੋ ਆਟੋਮੈਟਿਕ ਤਰੀਕੇ ਦੇ ਨਾਲ ਕੰਮ ਕਰਦੇ ਨੇ। ਪਰ ਜੋ ਜਹਾਜ਼ ਦਾ ਮੇਨ ਗੇਟ ਹੈ, ਉਸ ਨੂੰ ਅੱਜ ਵੀ ਏਅਰ ਹੋਸਟਲ ਹੱਥ ਨਾਲ ਬੰਦ ਕਰਦੇ ਨੇ। ਪਰ ਇਸ ਨੂੰ ਹੱਥ ਨਾਲ ਬੰਦ ਕਰਨ ਦਾ ਕਾਰਨ ਕੀ ਹੈ? ਇਸ ਪਿੱਛੇ ਕਾਰਨ ਇਹ ਹੈ, ਜੋ ਵੀਡੀਓ ਦੇ ਵਿੱਚ ਦੱਸਿਆ ਗਿਆ, ਕਿ ਜਦੋਂ ਕੋਈ ਐਮਰਜੈਂਸੀ ਪੈ ਜਾਵੇ ਜਹਾਜ਼ ਨੂੰ, ਮੰਨ ਲਓ ਕਿ ਉੱਪਰ ਜਹਾਜ਼ ਉੱਡ ਰਿਹਾ, ਕੋਈ ਇਸ ਤਰੀਕੇ ਦੀ ਐਮਰਜੈਂਸੀ ਪੈ ਗਈ, ਤਾਂ ਕਈ ਵਾਰ ਕੀ ਹੁੰਦਾ ਕਿ ਆਟੋਮੈਟਿਕ ਜਿਹੜੇ ਦਰਵਾਜ਼ੇ ਹੁੰਦੇ ਨੇ ਉਹ ਨਹੀਂ ਖੁੱਲ੍ਹਦੇ, ਉਹਨਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਜਿਸ ਤੋਂ ਬਾਅਦ ਦਰਵਾਜ਼ਿਆਂ ਨੂੰ ਇਸ ਨੂੰ ਮੈਨੂਅਲ ਕੀਤਾ ਹੋਇਆ ਹੈ। ਕਿਉਂਕਿ ਅਗਰ ਉੱਪਰੋਂ ਕਈ ਵਾਰ ਕੀ ਹੁੰਦਾ ਕਿ ਕੋਈ ਜਹਾਜ਼ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤਾਂ ਉੱਪਰੋਂ ਯਾਤਰੀਆਂ ਨੂੰ ਪੈਰਾਸ਼ੂਟ ਰਾਹੀਂ ਨੀਚੇ ਉਤਾਰ ਦਿੱਤਾ ਜਾਂਦਾ ਹੈ। ਪਰ ਜਦੋਂ ਗੇਟ ਹੀ ਆਟੋਮੈਟਿਕ ਬੰਦ ਹੋ ਗਿਆ, ਉਹ ਨਹੀਂ ਖੁੱਲ੍ਹੇਗਾ, ਤਾਂ ਕਾਫੀ ਲੋਕਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਪਰ ਅੱਜ ਤੱਕ ਜਹਾਜ਼ਾਂ ਦਾ ਜਿਹੜਾ ਦੱਸਿਆ ਜਾ ਰਿਹਾ ਜਾਣਕਾਰੀ, ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ ਕਿ ਉਹ ਮੈਨੂਅਲ ਹੁੰਦਾ ਹੈ, ਅੱਜ ਤੱਕ ਆਟੋਮੈਟਿਕ ਨਹੀਂ ਲਗਾਇਆ ਗਿਆ, ਕਿਉਂਕਿ ਜਹਾਜ਼ ਦੇ ਵਿੱਚ ਕਦੇ ਵੀ ਐਮਰਜੈਂਸੀ, ਕਈ ਵਾਰੀ ਅੱਗ ਲੱਗ ਜਾਂਦੀ ਹੈ ਜਾਂ ਫਿਰ ਹੋਰ ਤਰੀਕੇ ਦੀ ਘਟਨਾ ਵੀ ਆ ਜਾਂਦੀ, ਕਈ ਵਾਰੀ ਇੰਜਨ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਤਾਂ ਜਹਾਜ਼ਾਂ ਦੇ ਉੱਤੇ ਕਾਫੀ ਕ੍ਰੈਸ਼ ਵੀ ਹੋਏ ਨੇ। ਪਰ ਉਹਨਾਂ ਦੇ ਵਿੱਚ ਆਟੋਮੈਟਿਕ ਦਰਵਾਜ਼ਾ ਨਾ ਹੋਣ ਕਾਰਨ, ਮੈਨੂਅਲ ਦਰਵਾਜ਼ਾ ਹੋਣ ਕਾਰਨ ਇਹ ਯਾਤਰੀ ਅੱਜ ਤੱਕ ਬਚ ਚੁੱਕੇ ਨੇ। ਤਾਂ ਕਰਕੇ ਹੀ ਜਿਹੜੇ ਯਾਤਰੀਆਂ ਨੂੰ ਜਾਨਾਂ ਨਹੀਂ ਜਾਂਦੀਆਂ। ਪਰ ਜਿਸ ਤਰੀਕੇ ਨਾਲ ਇਹ ਜਹਾਜ਼ ਦੀ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਤਾਂ ਆਪਣੇ ਚੈਨਲ ਰਾਹੀਂ ਜੋ ਵਿਖਾਈ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਜਿਹਦੇ ਕੋਲ ਇੱਦਾਂ ਦੀ ਜਾਣਕਾਰੀਆਂ ਹੋਰ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਸਾਡੇ ਚੈਨਲ ਨੂੰ ਫੋਲੋ ਕਰ ਲਿਓ ਤੇ ਨਾਲੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।